ਘਰੇ'ਲੂ ਜਾਇ'ਦਾਦ ਨੂੰ ਲੈ ਕੇ ਖੂਨ ਦੇ ਰਿਸ਼ਤੇ ਇਸ ਕਦਰ ਫਿੱਕੇ ਪੈਂਦੇ ਜਾ ਰਹੇ ਨੇ ਕਿ ਹੁਣ ਭਰਾ ਹੀ ਭਰਾ ਦੇ ਦੁਸ਼ਮਣ ਬਣਦੇ ਜਾ ਰਹੇ ਨੇ। ਅਜਿਹਾ ਇੱਕ ਮਾਮਲਾ ਫਿਰੋਜ਼ਪੁਰ ਦੇ ਪਿੰਡ ਢੋਲੇਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਕਮਰੇ ਨੂੰ ਲੈ ਕੇ ਦੋ ਸਕੇ ਭਰਾ ਇੱਕ ਦੂਸਰੇ ਦੇ ਖੂਨ ਦੇ ਪਿਆਸੇ ਹੋ ਗਏ ਨੇ ਅਤੇ ਜ਼ਖਮੀ ਨੂੰ ਇਲਾਜ ਦੇ ਲਈ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਦੇ ਵਿੱਚ ਦਾਖਲ ਜ਼ਖਮੀ ਪਿੱਪਲ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਸਾਂਝੇ ਤਿੰਨ ਕਮਰੇ ਸਨ ਤੇ ਜਿਨ੍ਹਾਂ ਨੂੰ ਦਹੇੜ ਕੇ ਉਸ ਦਾ ਛੋਟਾ ਭਰਾ ਲਿਜਾ ਰਿਹਾ ਸੀ ਅਤੇ ਜਦ ਉਹਨਾਂ ਹਿੱਸੇ ਦੇ ਤੌਰ ਤੇ ਕਿਹਾ ਤਾਂ ਇੱਕ ਕਮਰਾ ਉਹਨਾਂ ਦੇ ਲਈ ਛੱਡ ਦਿੱਤਾ ਜਾਵੇ ਅਤੇ ਉਸਨੇ ਨਹੀਂ ਛੱਡਿਆ, ਜਿਸ ਨੂੰ ਲੈ ਕੇ ਉਹਨਾਂ ਦੇ ਵਿਚਕਾਰ ਝਗੜਾ ਹੋ ਗਿਆ ਅਤੇ ਉਸਦੇ ਭਰਾ ਦੇ ਲੜਕਿਆਂ ਨੇ ਉਸ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੌਰਾਨ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਅਤੇ ਉਸਨੇ ਮੰਗ ਕੀਤੀ ਹੈ ਕਿ ਉਸ ਨੂੰ ਇਨਸਾਫ ਦਿੱਤਾ ਜਾਵੇ ਅਤੇ ਉਸ ਦਾ ਬਣਦਾ ਹੱਕ ਉਸ ਨੂੰ ਦਿੱਤਾ ਜਾਵੇ। ਉਧਰ ਜਦੋਂ ਇਸ ਮਾਮਲੇ ਨੂੰ ਲੈ ਕੇ ਸਿਵਲ ਹਸਪਤਾਲ ਦੇ ਡਾਕਟਰ ਸ਼ਿਵਮ ਸਿੰਗਲਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿੰਡ ਢੋਲੇਵਾਲਾ ਤੋਂ ਉਹਨਾਂ ਦੇ ਕੋਲ ਇੱਕ ਮਰੀਜ਼ ਆਇਆ ਹੈ, ਜਿਸ ਦੇ ਸਿਰ ਦੇ ਵਿੱਚ ਸੱਟ ਲੱਗੀ ਹੋਈ ਹੈ ਤੇ ਜਿਸ ਦਾ ਇਲਾਜ ਕੀਤਾ ਜਾ ਰਿਹਾ ਹੈ। ਉਧਰ ਦੂਜੇ ਪਾਸੇ ਜਦੋਂ ਪਹਿਲਾਂ ਤੋਂ ਹੀ ਹਸਪਤਾਲ ਦੇ ਵਿੱਚ ਦਾਖਲ ਦੂਸਰੇ ਭਰਾ ਮੇਜਰ ਸਿੰਘ ਦਾ ਪੱਖ ਜਾਣਿਆ ਤਾਂ ਉਸਨੇ ਕਿਹਾ ਕਿ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, ਜਦੋਂ ਕਿ ਉਹ ਤਾਂ ਕੱਲ੍ਹ ਦਾ ਹਸਪਤਾਲ ਦੇ ਵਿੱਚ ਦਾਖਲ ਹੈ।
ਕੀ ਨਾਂ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਕਿਹਦੇ ਨਾਲ ਜਿਹੜੀ ਇਹ ਲੜਾਈ, ਕੀ ਮਸਲਾ ਸੀ? ਕੱਲ੍ਹ ਦਾ ਮਸਲਾ, ਕੀ ਮਸਲਾ?
ਆਹ ਮਸਲਾ ਸੀ ਕੋਠੇ ਇੱਕ ਦਾ।
ਹਾਂ ਹਾਂ।
ਆਹ ਦਾਦੀ ਦੇ ਕੋਠੇ ਤਿੰਨ ਸੀ, ਠੀਕ ਆ ਜੀ, ਤੇ ਤਿੰਨਾਂ ਕੋਠਿਆਂ ਦਾ ਤਿੰਨੇ ਲੈ ਚੱਲਿਆ ਸੀ ਕਿ ਇੱਕ ਕੋਠਾ ਦੇ ਦੇ ਸਾਨੂੰ ਦੋ ਭਰਾਵਾਂ ਨੂੰ, ਤਾਏ ਨੂੰ ਤੇ ਚਾਚੇ ਡੈਡੀ ਨੂੰ, ਤੇ ਇਹਨਾਂ ਨੇ ਮੰਨਿਆ ਨਹੀਂ।
ਹੂੰ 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 ਹੂੰ
ਆ ਫਿਰ ਵੀ ਦਰਖਾਸਤ ਦਿੱਤੀ, ਦਰਖਾਸਤ ਦੇ ਬਾਵਜੂਦ ਵੀ ਨਹੀਂ ਮੰਨਿਆ, ਕਹਿੰਦਾ ਜੋ ਕਰਨਾ ਕਰ ਲਓ। ਫਿਰ ਪੰਚਾਇਤ ਆਈ, ਪੰਚਾਇਤ ਨੇ ਗਾਡਰਾਂ ਦਾ ਕਿਹਾ ਤੇ ਆਹ ਗਾਡਰ ਵੀ ਲੈ ਚੱਲਿਆ ਸੀ।
ਹੂੰ ਹੂੰ।
ਅਸੀਂ ਆਖਿਆ ਗਾਡਰ ਲਾਹ ਦੇ ਤੇ ਪੰਚਾਇਤ ਦੇ ਤੌਰ 'ਤੇ ਨਿਬੜ ਲਾਂਗੇ। ਫਿਰ ਆਣ ਕੇ ਗਲ ਪੈ ਗਏ, ਕਾਪੇ ਮਾਰੇ ਸਾਨੂੰ, ਮੇਰਾ ਗੁੱਟ ਤੋੜਤਾ ਤੇ ਮੇਰੇ ਭਰਾ ਦੇ ਕਾਪਾ ਮਾਰਿਆ। ਤੇ ਅੱਜ ਡੈਡੀ 'ਤੇ ਹਮਲਾ ਕਰਤਾ।
ਤੇ ਅੱਜ ਤੁਹਾਡੇ ਡੈਡੀ ਤੇ ਵੀ ਹਮਲਾ ਕੀਤਾ ਗਿਆ? ਕਿਹਦੇ ਨਾਲ ਕੀਤਾ, ਕਿਸ ਚੀਜ਼ ਨਾਲ?
ਕਾਪੇ ਨਾਲ, ਦੋਨਾਂ ਚਾਚੇ ਦੇ ਮੁੰਡਿਆਂ ਨੇ, ਅਰਸ਼ਦੀਪ ਸਿੰਘ, ਆਕਾਸ਼ਦੀਪ ਸਿੰਘ।
ਕਿਹਨੇ ਕਿਹਨੇ ਕੀਤਾ? ਚਾਚੇ ਦੇ ਮੁੰਡਿਆਂ ਨੇ। ਸਿਰਫ ਇੱਕ ਕਮਰੇ ਦਾ ਰੌਲਾ ਹੀ ਹੈ?
ਹਾਂਜੀ, ਕਮਰੇ ਦਾ।
ਵੀ ਉਹਦੇ ਤੇ ਕੀ ਜ਼ਬਰਦਸਤੀ ਕਬਜ਼ਾ ਕਰਨਾ ਚਾਹੁੰਦਾ, ਕੀ ਹੈ?
ਉਹਨਾਂ ਦੇ ਤਿੰਨ ਕਮਰੇ ਸੀ, ਅਸੀਂ ਕਿਹਾ ਦੋ ਲੈ ਜਾ, ਇੱਕ ਸਾਨੂੰ ਦੇ ਦੇ, ਦੋ ਭਰਾਵਾਂ ਨੂੰ।
ਹੂੰ ਹੂੰ। ਉਹਨਾਂ ਦੀ ਡੈਥ ਹੋ ਚੁੱਕੀ ਦਾਦੀ ਦੀ?
ਦਾਦੀ ਦੀ ਡੈਥ ਹੋ ਚੁੱਕੀ।
ਅੱਛਾ, ਹੋਰ ਕੋਈ ਨਹੀਂ ਹੈਗਾ ਪਿੱਛੇ ਅੱਗੇ?
ਉਹ ਅੱਗੇ ਪਿੱਛੇ ਕੋਈ ਨਹੀਂ।
ਕਿੰਨੇ ਭਰਾ ਹੈ?
ਡੈਡੀ ਹੋਰੀ ਤਿੰਨ ਭਰਾ ਹੈ।
ਤਿੰਨ ਭਰਾ ਨੇ।
ਹਾਂਜੀ।
ਤੀਜਾ ਵੀ ਮੰਗ ਕਰਦਾ ਕਿ ਇਕੱਲਾ ਦੋਨਾਂ ਦਾ ਮਸਲਾ ਹੀ ਹੈ?
ਨਹੀਂ, ਦੋਨਾਂ ਦਾ ਮਸਲਾ ਹੈ।
ਠੀਕ।
ਭਾਈ ਤੁਹਾਡਾ?
ਮੇਜਰ ਸਿੰਘ ਜੀ ਆਪਣਾ ਨਾਮ।
ਨਹੀਂ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਢੋਲੇ ਵਾਲੇ ਦੇ ਰਹਿਣ ਵਾਲੇ ਜੀ ਅਸੀਂ।
ਕੀ ਰੌਲਾ ਕੀ ਸੀ ਤੁਹਾਡਾ?
ਰੌਲਾ ਜੀ ਸਾਡਾ ਕੋਠੇ ਦਾ ਰੌਲਾ ਸੀ, ਸਾਰਾ ਨਿਬੜ ਗਿਆ, ਪੰਚਾਇਤ ਨੇ ਨਿਬੇੜਤਾ 2500 ਰੁਪਏ 'ਚ। ਤੇ ਫਿਰ ਅਸੀਂ ਸਮਾਨ ਲੈ ਕੇ ਲੰਘਣ ਦੇ ਗਾਡਰ ਗਾਡਰ ਵੀ ਸਾਡੇ ਨਾਲ ਮੇਰੇ ਤੇ ਹਮਲਾ ਕਰਤਾ, ਮੇਰਾ ਸਿਰ ਪਾੜਤਾ, ਮੇਰੇ ਜਵਾਕਾਂ ਨੇ ਚੱਕ ਲਿਆ, ਮੇਰੇ ਜਵਾਕਾਂ ਦੇ ਵੀ ਗਲ ਪਏ ਆ।
ਹੂੰ ਹੂੰ ਕਿਹਨੇ ਮਾਰਿਆ?
ਪਿੱਪਲ ਸਿੰਘ, ਉਹਦੇ ਦੋ ਜਵਾਕ ਸੀ, ਮੁੰਡੇ ਦੀ ਗੁਰਮੀਤ ਇੱਕ ਦਾ ਨਾਂ ਸੀ, ਦੋ ਮੁੰਡੇ ਦੀ ਉਹਦੇ, ਇੱਕ ਨੂੰਹ ਤੇ ਇੱਕ ਕੁੜੀ, ਪੰਜਾਂ ਜਣਿਆਂ ਨੇ ਹਮਲਾ ਕਰਤਾ।
ਕਿਹੜਾ ਕਿਹੜਾ ਪਿੰਡ ਤੁਹਾਡਾ?
ਢੋਲੇ ਵਾਲਾ ਪਿੰਡ ਮੇਰਾ ਜੀ।
ਢੋਲਿਆ?
ਹਾਂਜੀ ਹਾਂਜੀ।
ਕਿੱਦੇ 'ਚ ਪੈਂਦਾ?
ਇਹ ਪੈਂਦਾ ਫਿਰੋਜ਼ਪੁਰ ਜ਼ਿਲ੍ਹਾ ਪੈਂਦਾ ਜੀ।
ਨਹੀਂ ਨਹੀਂ, ਕਿੱਦੇ 'ਚ ਪੈਂਦਾ?
ਇਹ ਚਕੱਤੇ ਵਾਲੇ ਦੇ ਨਾਲ ਪਿੰਡ ਢੋਲੇ ਵਾਲਾ।
ਆਰਪੀ ਥਾਣੇ 'ਚ?
ਹਾਂ, ਫਿਰ ਇਹ ਚਕੱਤੇ ਵਾਲਾ ਚੌਂਕੀ ਲੱਗਦੀ ਆਪਾਂ ਨੂੰ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਕਿੰਨੇ ਭਰਾ ਨੇ ਕੀਤਾ ਤੁਹਾਡੇ ਤੇ?
ਹਾਂ, ਭਰਾ ਨੇ ਹਮਲਾ ਕੀਤਾ, ਉਹਦੇ ਬੱਚਿਆਂ ਨੇ, ਉਹਦੀ ਨੂੰਹ ਦੇ ਇੱਕ ਕੁੜੀ, ਦੋ ਮੁੰਡੇ ਸੀ ਉਹਦੇ।
ਜਗ੍ਹਾ ਕਿੰਨੀ?
ਜਗ੍ਹਾ ਨਹੀਂ, ਬਸ ਕਮਰੇ ਦਾ ਰੌਲਾ ਸੀ, ਜਗ੍ਹਾ ਦੇ ਵਿੱਚ ਵੇਚੀ ਹੋਈ। ਮੈਂ ਆਦਾ ਸਾਰਾ ਕੁਝ ਨਿਬੜਿਆ ਹੋਇਆ ਸੀ, ਜਾਣ ਕੇ ਨਾਲ ਲੜਾਈ ਮੇਰੇ ਗਲ ਪੈ ਗਿਆ ਉਹ।
ਇੱਕ ਕਮਰੇ ਦਾ ਰੌਲਾ? ਇੱਕ ਕਮਰੇ ਦਾ ਰੌਲਾ ਹੈ?
ਹਾਂ, ਉਹ ਨਿਬੜ ਕੇ ਪੰਚਾਇਤ ਨੇ ਨਿਬੇੜਤਾ ਸੀ 2500 ਰੁਪਏ 'ਚ। ਤੇ ਉਹ ਮੁੜ ਕੇ ਮੇਰੇ ਅਸੀਂ ਸਵੇਰ ਗਏ ਪੈ ਕਹਿੰਦੇ ਕੋਠਾ ਢਾਲਾ ਆਪਦਾ, ਅਸੀਂ ਲੰਘਣ ਲੱਗੇ, ਸਾਡਾ ਰਾਹ ਰੋਕ ਕੇ ਸਾਡੇ ਗਲ ਪੈ ਗਿਆ।
ਇਹ ਕਿੰਨੀ ਕੀ ਮਾਰਿਆ ਕੀ ਤੁਹਾਡੇ?
ਉਹਨੇ ਕਾਪਾ ਮਾਰਿਆ ਮੇਰੇ ਸਿਰ 'ਚ।
ਹੁਣ ਕੀ ਮੰਗ ਹੈ, ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਹੋਣੀ ਚਾਹੀਦੀ, ਬਸ ਆਪਣੀ ਸਾਫ ਜਾਈ ਸਭ ਪੰਚਾਇਤ ਵੀ ਪਿੰਡ ਦੀ ਆ ਜਾਏਗੀ। ਉਹਨੇ ਰਾਜੀਨਾਮਾ ਕਰਕੇ ਗਏ, ਸਾਰਾ ਕੁਝ ਨਿਬੇੜ ਕੇ ਗਏ, ਮੇਰੇ ਫਿਰ ਹਮਲਾ ਕਰਤਾ, ਮੇਰੇ ਕਹਿੰਦੇ ਗਲ ਪੈ ਗਿਆ ਮੇਰੇ।
ਰਾਜੀਨਾਮੇ ਕੀਤੇ ਤੇ ਬਾਵਜੂਦ ਵੀ ਤੁਹਾਡੇ ਤੇ?
ਹਾਂ ਹਾਂ, ਰਾਜੀਨਾਮੇ ਦੇ ਬਾਅਦ ਚ ਕੀਤਾ ਤੇ ਮੇਰੇ ਗਲ ਪੈ ਗਿਆ ਜੀ।
ਤੇ ਕਿੰਨੇ ਬੰਦੇ ਇਹ ਗੱਲ?
ਉਹ ਦੋ ਉਹਦੇ ਮੁੰਡੇ ਦੀ, ਇੱਕ ਆਪ ਦੀ, ਇੱਕ ਕੁੜੀ ਦੀ, ਇੱਕ ਉਹਦੀ ਨੂੰਹ ਦੀ। ਹਾਂਜੀ, ਪੰਜਾਂ ਜਣੇ।
Tej Channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।